ਦੋ ਲਿਹਾਜੀ ਹੁੰਦੇ ਆ, ਇੱਕ 7 ਸਾਲਾਂ ਦਾ, ਇੱਕ 11 ਸਾਲਾਂ ਦਾ। ਉਹ ਦੋਹੇਂ ਗਰਾਊਂਡ ਵਿੱਚ ਖੇਡਣ ਜਾਂਦੇ ਹੁੰਦੇ ਆ। ਆਪਸ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਮੋਹ ਪਿਆਰ ਹੁੰਦਾ ਗਾ। ਰਸਤੇ ਵਿੱਚ ਇੱਕ ਖੂਹ ਆਉਂਦਾ, ਉਹਦੇ 'ਚ 11 ਸਾਲਾਂ ਦਾ ਲਿਹਾਜੀ ਉਹਦਾ ਡਿੱਗ ਜਾਂਦਾ ਗਾ। ਤੇ ਜਦੋਂ ਉਹ ਡਿੱਗ ਜਾਂਦਾ ਗਾ ਤਾਂ ਜਿਹੜਾ ਛੋਟਾ ਹੁੰਦਾ 7 ਸਾਲਾਂ ਵਾਲਾ, ਉਹ ਆਸ-ਪਾਸ ਦੇਖਦਾ, ਉਹਨੂੰ ਕੋਈ ਵੀ ਬੰਦਾ ਨਹੀਂ ਮਿਲਦਾ ਤੇ ਉਹਨੂੰ ਬਾਲਟੀ ਦਿਖਦੀ ਆ ਰੱਸਾ ਬੰਨ੍ਹੇ ਵਾਲੀ, ਤਾਂ ਉਹਨੂੰ ਖੂਹ ਦੇ ਵਿੱਚ ਸਿੱਟ ਦਿੰਦਾ ਗਾ ਤੇ ਪੂਰਾ ਜ਼ੋਰ ਲਾਉਂਦਾ ਗਾ ਆਪਦੇ ਲਿਹਾਜੀ ਨੂੰ ਕੱਢਣ ਲਈ। ਹੱਥਾਂ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਤੇ ਉਹਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ। ਲਾਸਟ ਵਿੱਚ ਉਹ ਆਪਦੇ ਲਿਹਾਜੀ ਨੂੰ ਬਾਹਰ ਕੱਢਣ ਵਿੱਚ ਕਾਮਯਾਬ ਹੋ ਜਾਂਦਾ ਤੇ ਉਹਦਾ ਲਿਹਾਜੀ ਬਾਹਰ ਨਿਕਲਦਾ ਗਾ। ਉਹ ਕਹਿੰਦਾ, ਤੂੰ ਮੈਨੂੰ ਇੰਨੇ ਵਜ਼ਨ ਵਾਲੇ ਨੂੰ ਕਿਵੇਂ ਖਿੱਚ ਲਿਆ? ਉਹ ਕਹਿੰਦਾ, ਮੈਂ ਸਾਰਾ ਜ਼ੋਰ ਤਾਂ ਲਾਇਆ ਕਿਉਂਕਿ ਤੂੰ ਮੇਰਾ ਸੱਚਾ ਲਿਹਾਜੀ ਸੀਗਾ। ਮੈਨੂੰ ਕੋਈ ਵੀ ਬੰਦਾ ਨਹੀਂ ਇੱਥੇ ਦਿਸਿਆ, ਇਸ ਲਈ ਮੈਂ ਆਪਦਾ ਜ਼ੋਰ ਲਾਈ ਗਿਆ, ਲਾਈ ਗਿਆ। ਜੇ ਕੋਈ ਵੀ ਬੰਦਾ ਹੁੰਦਾ, ਉਹ ਮੈਨੂੰ ਕਹਿੰਦਾ, ਇਹ ਕੰਮ ਤੂੰ ਨਹੀਂ ਕਰ ਸਕਦਾ, ਇਸ ਨਾਲ ਮੇਰਾ ਹੌਸਲਾ ਟੁੱਟ ਜਾਣਾ ਸੀ, ਪਰ ਕੋਈ ਵੀ ਮੇਰਾ ਹੌਸਲਾ ਤੋੜਨ ਵਾਲਾ ਨਹੀਂ ਸੀ, ਇਸ ਲਈ ਮੈਂ ਤੈਨੂੰ ਬਾਹਰ ਕੱਢ ਕੇ ਹੀ ਰਿਹਾ। ਉਹ ਕਹਿੰਦਾ, ਇੱਥੋਂ ਪਤਾ ਲੱਗਦਾ ਸੱਚੀ ਲਿਹਾਜ਼ ਦਾ। ਜੇ ਆਪਾਂ ਕਿਸੇ ਵੀ ਚੀਜ਼ ਕਨੀ ਕਦਮ ਪੱਟ ਲਿਆ, ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ।